ਜਿਹੜੀ ਢੀਂਡਸਾ ਸਾਹਿਬ ਨੇ ਮੀਟਿੰਗ ਬੁਲਾਈ ਹੈ ਉਹ ਅਕਾਲੀ ਦਲ ਨੂੰ ਸਟਰੈਂਥਨ ਕਰੇਗੀ ਜਾਂ ਇਹਦੇ ਵਿੱਚ ਕੋਈ ਡੈਂਟ ਪਾਏਗੀ? ਆਪਾਂ ਇੱਥੋਂ ਗੱਲ ਤੋਰਦੇ। ਸਾਹਿਬਵੀਰ ਸਿੰਘ ਜੀ, ਕਿਵੇਂ ਗੱਲ ਤੋਰੋਗੇ?
ਹਾਂ ਬਿਲਕੁਲ, ਕਈ ਟਿਕਟਾਂ ਨੂੰ ਲੈ ਕੇ ਰੌਲਾ ਸੀ। ਸਭ ਤੋਂ ਜ਼ਿਆਦਾ ਜਿਹੜਾ ਸੰਗਰੂਰ ਦੀ ਟਿਕਟ ਤੇ ਇਤਰਾਜ਼ ਜਿਹੜਾ ਜਤਾਇਆ ਗਿਆ, ਖਾਸ ਤੌਰ ਤੇ ਉਹ ਇਸ ਕਰਕੇ ਜਤਾਇਆ ਗਿਆ ਕਿ ਜਿਹੜਾ ਅਕਾਲੀ ਦਲ ਸੰਯੁਕਤ ਸੀ ਉਹਦਾ ਮਰਜਰ ਹੋਇਆ ਸੀ ਅਸਲ ਦੇ ਵਿੱਚ ਪਾਰਟੀ ਦੇ ਵਿੱਚ। ਔਰ ਈਵਨ ਜੇਕਰ ਇਹ ਦੇਖਿਆ ਜਾਏ ਕਿ ਜਿਹੜੇ ਦਿਨ ਟਿਕਟਾਂ ਅਨਾਉਂਸ ਕਰਨੀਆਂ ਸੀ, ਉਦੋਂ ਦੋ ਦਿਨ ਪਹਿਲਾਂ ਹੀ ਕੇਵਲ ਪਰਮਿੰਦਰ ਸਿੰਘ ਢੀਂਡਸਾ ਤੇ ਓਮ ਪ੍ਰਕਾਸ਼ ਗਰਗ ਨੂੰ ਕੋਰ ਕਮੇਟੀ ਦੇ ਵਿੱਚ ਲਿਆ ਗਿਆ ਅਕਾਲੀ ਦਲ ਦੇ ਵਿੱਚ। ਔਰ ਇਕੱਲਾ ਜਿਹੜਾ ਰੋਸਾ ਹੈ, ਇਹ ਇਕੱਲਾ ਪਰਮਿੰਦਰ ਦੀ ਟਿਕਟ ਦਾ ਮਾਮਲਾ ਨਹੀਂ ਹੈ। ਇਹਦੇ ਤੋਂ ਬਿਨਾਂ ਸੰਯੁਕਤ ਅਕਾਲੀ ਦਲ ਦਾ ਜਿੰਨਾ ਕੇਡਰ ਆਇਆ, ਕਈ ਸੀਨੀਅਰ ਲੀਡਰ ਵੀ ਪਹਿਲਾਂ ਪੁਰਾਣੇ ਅਕਾਲੀ ਦਲ 'ਚ ਹੀ ਬੰਦੇ ਮਾਨ ਵਰਗੇ, ਜਸਟਿਸ ਨਿਰਮਲ ਸਿੰਘ ਵਰਗੇ, ਬੀਬੀ ਗੁਲਸ਼ਨ ਵਰਗੇ, ਕਈ ਉਹਨਾਂ 'ਚ ਰਹੇ ਨੇ। ਮਤਲਬ ਉਹ ਕੈਂਡੀਡੇਟ ਤਾਂ ਬਣਦੇ ਹੀ ਰਹੇ ਨੇ, ਪਰ ਪਾਰਟੀ ਸਫਾਂ ਦੇ ਵਿੱਚ ਵੀ ਉਹਨਾਂ ਦਾ ਕਿਸੇ ਨਾ ਕਿਸੇ ਤਰ੍ਹਾਂ ਦਖਲ ਰਿਹਾ। ਕਈ ਹੋਰ ਵੀ ਲੀਡਰ ਇਹੋ ਜਿਹੇ, ਕਿਸੇ ਨੂੰ ਕਿਤੇ ਐਡਜਸਟ ਨਹੀਂ ਕੀਤਾ ਗਿਆ, ਨਾ ਕਿਸੇ ਨੂੰ ਜ਼ਿਲ੍ਹੇ 'ਚ, ਨਾ ਕਿਸੇ ਨੂੰ ਬਲਾਕ 'ਚ, ਨਾ ਕਿਸੇ ਨੂੰ ਅਗਲੀ ਕਿਸੇ ਕਮੇਟੀ ਦੇ ਵਿੱਚ। ਉਹ ਆਪਦੇ ਆਪ ਨੂੰ ਪਹਿਲਾਂ ਤੋਂ ਹੀ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ। ਜਿਵੇਂ ਕਹਿੰਦੇ ਨਾ ਇੱਕ ਕਮੂਡੇਟ ਹੋ ਜਾਂਦਾ ਕੰਮ ਵੀ ਸਾਨੂੰ ਤਾਂ ਕੇਵਲ ਕਰ ਲਿਆ ਨਾਲ, ਤੇ ਹੇਠਾਂ ਜਿਹੜਾ ਖਾਸ ਤੌਰ ਤੇ ਕੇਡਰ ਹੁੰਦਾ ਪਿੰਡਾਂ ਦੇ ਵਿੱਚ, ਸ਼ਹਿਰਾਂ ਜਿਹਦਾ ਰੈਗੂਲਰ ਰਾਬਤਾ ਹੈ, ਤਾਂ ਉਹ ਕਈ ਵਾਰ ਮਹਿਸੂਸ ਕਰਦੇ ਨੇ ਵੀ ਅਸੀਂ ਤਾਂ ਮਜ਼ਾਕ ਤੇ ਪਾਤਰ ਬਣ ਗਏ ਨੀਚੇ, ਵੀ ਅਸੀਂ ਤਾਂ ਤੁਹਾਡਾ ਤਾਂ ਹੈ ਹੀ ਕੁਝ ਨਹੀਂ, ਤੁਸੀਂ ਚਲੇ ਗਏ ਹੋ, ਹੁਣ ਤਾਂ ਤੁਸੀਂ ਸਾਡੇ ਵਰਗੇ ਵੀ ਨਹੀਂ। ਇਹ ਸਾਰੀਆਂ ਗੱਲਾਂ ਪਿਛਲੀ ਮੀਟਿੰਗ ਦੇ ਵਿੱਚ ਵੀ ਆਈਆਂ ਤੇ ਅਜੇ ਵੀ ਬਾਵਜੂਦ ਇਹਦੇ ਕਿ ਕੁਝ ਮਨ ਜਿਵੇਂ ਪਾਰਟੀ ਦੇ ਅੰਦਰ ਸੀਨੀਅਰ ਲੀਡਰਸ਼ਿਪ ਦਾ ਸੀਗਾ ਕਿ ਹੁਣ ਛੱਡ ਕੇ, ਬਾਰ-ਬਾਰ ਤਾਂ ਛੱਡ ਕੇ ਨਹੀਂ ਜਾਇਆ ਜਾਂਦਾ, ਜਾਂ ਨਾ ਜਾਂ ਮੁਕਾਬਲੇ ਤੇ ਨਹੀਂ ਖੜਿਆ ਜਾਂਦਾ, ਤੁਰੰਤ ਜਾ ਕੇ ਕੀ ਕੀਤਾ ਜਾਏਗਾ, ਇਹੋ ਜਿਹੀ ਮੰਝਧਾਰ 'ਚ ਫਸਿਆ ਵਿਅਕਤੀ ਜਾਂ ਕੋਈ ਗਰੁੱਪ ਕੀ ਫੈਸਲਾ ਲਏਗਾ। ਪਰ ਉਹ ਪਹਿਲੇ ਫੈਸਲੇ ਤੇ ਜਦੋਂ ਨਹੀਂ ਕੋਈ ਗੱਲ ਬਣਦੀ ਤਾਂ ਪਰਸੋਂ ਨੂੰ ਇੱਕ ਮੀਟਿੰਗ ਟੋਟਲ ਵਰਕਰਾਂ ਦੀ ਸੰਗਰੂਰ ਪਾਰਲੀਮੈਂਟਰੀ ਦੀ ਕਨਸਟੀਚੁਐਂਸੀ ਦੀ ਫਿਰ ਰੱਖੀ ਗਈ ਹੈ, ਜਿਹਦੇ ਚ ਸੁਖਦੇਵ ਸਿੰਘ ਢੀਂਡਸਾ ਹੋਣੀ ਖੁਦ ਵੀ ਜਾਣਗੇ ਤੇ ਬਾਕੀ ਦੇ ਬੰਦਿਆਂ ਨੂੰ ਟਰਾਈ ਕਰਨਗੇ ਵੀ ਹੁਣ ਅਗਲੀ ਸਟ੍ਰੈਟਜੀ ਕੀ ਹੋਵੇ, ਕੀ ਕੀਤਾ ਜਾਣਾ ਚਾਹੀਦਾ, ਕੀ ਨਹੀਂ। ਕਿਉਂਕਿ ਇਹ ਗੱਲਾਂ ਖੁੱਲ੍ਹ ਕੇ ਹੋਈਆਂ ਨੇ ਵੀ ਕੱਲ੍ਹ ਨੂੰ ਨਾਰਮਲੀ ਬੰਦੇ ਇਤਰਾਜ਼ ਕਰਦੇ ਹੋਏ ਜੇ ਇਤਰਾਜ਼ ਸੰਤੁਸ਼ਟ ਨਹੀਂ ਹੁੰਦੇ, ਉਹਨਾਂ ਦਾ ਮਨ ਨਹੀਂ ਮੰਨਦਾ, ਉਹ ਕਿਸੇ ਹੋਰ ਬੰਦੇ ਨਾਲ, ਹੋਰ ਉਮੀਦਵਾਰ ਨਾਲ ਜਾਂ ਕਿਸੇ ਹੋਰ ਪਾਰਟੀ ਨਾਲ ਚੜ੍ਹ ਜਾਂਦੇ ਨੇ, ਤਾਂ ਕਈਆਂ ਚੋਂ ਮੈਜੋਰਟੀ ਨੂੰ ਵਾਪਸ ਲਾਉਣਾ ਫਿਰ ਮੁਸ਼ਕਲ ਹੋ ਜਾਂਦਾ ਹੈ ਵੀ ਦੁਬਾਰਾ ਉਸੇ ਪਾਰਟੀ ਚ ਆਉਣ। ਇਹ ਬੜਾ ਵੱਡਾ ਕ੍ਰਾਈਸਿਸ ਇੱਕ ਖੜਾ ਹੁੰਦਾ ਹੈ ਜਦੋਂ ਪਾਰਟੀਆਂ ਚੋਂ ਇੱਧਰ ਉੱਧਰ ਬੰਦੇ ਜਾਂਦੇ ਨੇ। ਇਸ ਤੋਂ ਪਹਿਲਾਂ ਵੀ ਜਦੋਂ ਈਵਨ ਬਰਨਾਲਾ ਤੇ ਢੀਂਡਸਾ ਗਰੁੱਪ ਦੇ ਵਿੱਚ ਕਦੇ ਇਹ ਚੀਜ਼ਾਂ ਚੱਲਦੀਆਂ ਸੀ, ਉਦੋਂ ਵੀ ਇਹ ਚੀਜ਼ਾਂ ਦਿਖਾਈ ਦਿੱਤੀਆਂ। ਈਵਨ ਇੱਕ ਹਿੱਸਾ ਚੰਦੂਮਾਜਰਾ ਦੇ ਨਾਲ ਵੀ ਜੁੜਿਆ ਰਿਹਾ ਪਹਿਲਾਂ ਲਹਿਰੇ ਦੇ ਮਾਮਲੇ 'ਚ, ਵੱਖ-ਵੱਖ ਮਾਮਲਿਆਂ ਦੇ ਵਿੱਚ ਉਹਨੇ ਵੀ ਉਹਦਾ ਰੋਲ ਵੀ ਵੱਖ-ਵੱਖ ਤਰ੍ਹਾਂ ਦਾ ਰਿਹਾ ਆਪਣੇ ਕੈਂਡੀਡੇਟਾਂ ਦੇ ਮਾਮਲੇ ਦੇ ਵਿੱਚ, ਵੀ ਉਹ ਅਕਾਲੀ ਦਲ ਦੇ ਮੇਨ ਕੈਂਡੀਡੇਟ ਨਾਲ ਜਾਣਗੇ ਜਾਂ ਦੂਜੇ ਦੇ ਨਾਲ ਜਾਣਗੇ।
ਇਸ ਲਈ ਪਾਰਟੀ ਦੇ ਅੰਦਰ ਇਹ ਸੰਗਰੂਰ 'ਚ ਕੋਈ ਪਹਿਲੀ ਫੁੱਟ ਨਹੀਂ ਹੈ ਹੋਈ ਜੀ ਕਿ ਪਹਿਲੀ ਵਾਰ ਹੋ ਰਹੀ ਹੈ, ਪਰ ਇਹ ਇਸ ਕਰਕੇ ਵੱਡੀ ਗੱਲ ਲੱਗਦੀ ਹੈ ਕਿ ਜਦੋਂ ਤੁਸੀਂ ਇੱਕ ਵਿਅਕਤੀ ਨੂੰ ਐਜ ਏ ਸਰਪ੍ਰਸਤ ਲੈ ਕੇ ਆਉਂਦੇ ਹੋ ਤੇ ਸਰਪ੍ਰਸਤ ਦੇ ਤੌਰ ਤੇ ਨੋਮੀਨੇਟ ਕਰਦੇ ਹੋ, ਤਾਂ ਸਰਪ੍ਰਸਤੀ ਦਾ ਇੰਨਾ ਕੁ ਵੀ ਪ੍ਰਭਾਵ ਜਾਂ ਇੰਨਾ ਕੁ ਵੀ ਇੱਕ ਸਵੈਮਾਨ ਜਾਂ ਮਾਨ ਸਨਮਾਨ ਨਹੀਂ ਰਹਿੰਦਾ ਕਿ ਤੁਸੀਂ ਇੱਕ ਆਪਸੀ ਗੱਲ ਕਰਕੇ ਕੋਈ ਟਿਕਟਾਂ ਅਨਾਉਂਸ ਕਰਦੇ ਹੁੰਦੇ ਹੋ ਜਾਂ ਉਹਨੂੰ ਕੌਨਫੀਡੈਂਸ ਚ ਲੈ ਕੇ ਜੋ ਵੀ ਚੀਜ਼ ਕਰਨੀ ਹੁੰਦੀ ਹੈ ਉਹ ਕਰਦੇ ਹੋ। ਇਹਦੇ ਨਾਲ ਇੱਕ ਇਤਰਾਜ਼ ਬੜਾ ਵੱਡੇ ਲੈਵਲ ਤੇ ਚੱਲ ਰਿਹਾ। ਫਿਰ ਵੀ ਜਿਹੜਾ ਪੁਰਾਣਾ ਬਰਨਾਲਾ ਗਰੁੱਪ ਹੈ ਅਸਲ ਦੇ ਵਿੱਚ, ਉਹ ਕਿਸੇ ਨਾ ਕਿਸੇ ਹੱਦ ਤੱਕ ਅਜੇ ਪਾਰਟੀ ਦੇ ਵਿੱਚ ਹੀ ਇਸ ਵਿਰੋਧ ਨੂੰ ਪੈਸਿਵ ਕਰਨ ਦਾ ਐਂਗਲ ਤੇ ਉਹਨੂੰ ਲੱਗਦਾ ਕਿ ਕੋਈ ਗੱਲ ਨਹੀਂ, ਪਾਰਟੀ 'ਚ ਰਹਿਣਾ ਚਾਹੀਦਾ, ਹੋਰ ਤਾਂ ਕੋਈ ਰਸਤਾ ਨਹੀਂ, ਤੇ ਉਹਨੂੰ ਅੱਗੇ ਜਾ ਕੇ ਫਿਰ ਦੇਖੀ ਜਾਏਗੀ। ਇਨਰ ਡੈਮੋਕ੍ਰੇਸੀ ਦਾ ਲੜਾਈ ਜਿਹੜੀ ਉਹ ਲੜਨੀ ਚਾਹੀਦੀ, ਆਪਣੀ ਗੱਲ ਕਹਿਣੀ ਚਾਹੀਦੀ।
ਤੁਹਾਡਾ ਮਤਲਬ ਗਗਨ ਬਰਨਾਲਾ ਔਰ ਬਲਦੇਵ ਮਾਨ ਇਸ ਲੜਾਈ ਨੂੰ ਥੋੜ੍ਹਾ ਜਿਹਾ ਠੰਡਾ ਪਾਉਣ ਦਾ ਯਤਨ ਕਰੇ। ਤੁਸੀਂ ਜਦੋਂ ਗੱਲ ਕੀਤੀ ਸੀ ਬਲਦੇਵ ਮਾਨ ਦੀ, ਤਾਂ ਮੈਂ ਥੋੜ੍ਹਾ ਜਿਹਾ ਕਰੈਕਟ ਕਰ ਦਿਆਂ, ਬਲਦੇਵ ਮਾਨ ਹੁਣ ਗਗਨ ਬਰਨਾਲਾ ਜਾਂ ਇਸ ਸਾਰੇ ਰੌਲੇ 'ਚ ਆਏ ਨੇ, ਪਹਿਲਾਂ ਉਹ ਬਾਦਲਕਿਆਂ ਦੇ ਨਾਲ ਸੀ ਜਦੋਂ ਢੀਂਡਸੇ ਬਾਹਰ ਸੀਗੇ। ਹਾਂਜੀ,
ਉਹਨਾਂ ਦੇ ਹੁਣ ਵੀ ਉਹ ਗਗਨ ਬਰਨਾਲਾ ਤਾਂ ਮੀਤ ਪ੍ਰਧਾਨ ਹੈ ਅਕਾਲੀ ਦਲ 'ਚ ਤੇ ਉਹਨਾਂ ਨੂੰ ਬਣਾਇਆ ਹੋਇਆ, ਪਰ ਇਸ ਮੀਟਿੰਗ 'ਚੋਂ ਗਏ ਸੀ।
ਹਾਂਜੀ।
ਮੀਟਿੰਗ 'ਚ ਇਹਦਾ ਮਤਲਬ ਇਸ ਐਂਗਲ ਤੋਂ ਗਏ ਕਿ ਗੱਲ ਕੀਤੀ ਜਾਏ। ਉੱਥੇ ਉਹਨਾਂ ਨੇ ਗੱਲ ਵੀ ਦੋਨਾਂ ਨੇ ਲਗਭਗ ਇਸ ਸਾਈਡ ਦੀ ਕੀਤੀ ਹੈ ਕਿ ਨਹੀਂ ਚਲੋ ਜੀ ਫਿਰ ਵੀ ਆਪਾਂ ਨੂੰ ਕੁਛ ਸਹਿਣਸ਼ੀਲਤਾ ਰੱਖ ਕੇ ਬਾਕੀ ਚੱਲਾਂ। ਬਰਨਾਲਾ ਢੀਂਡਸਾ ਗਰੁੱਪਾਂ ਦੀ ਵੀ ਗੱਲ ਹੋਈ ਉੱਥੇ ਜਦੋਂ ਗਗਨ ਬਰਨਾਲਾ ਨੂੰ, ਹਾਲਾਂਕਿ ਮੈਨੂੰ ਨਹੀਂ ਪਤਾ ਕਿ ਗਗਨ ਬਰਨਾਲਾ ਤੇ ਉਹਨਾਂ ਨੂੰ ਕਿਵੇਂ ਸੱਦਿਆ ਗਿਆ ਸੀਗਾ, ਤੇ ਜੇ ਉਹ ਉਸ ਗਰੁੱਪ ਦੇ ਵਿੱਚ ਨਹੀਂ ਸੀ ਫਿਰ ਵੀ ਉਹ ਆਏ ਤੇ ਉਹਨਾਂ ਨੂੰ ਬੋਲਣ ਦਾ ਵੀ ਮੌਕਾ ਦਿੱਤਾ ਗਿਆ। ਸਾਰੇ ਬੰਦੇ ਜਿਹੜੇ ਬੈਠੇ ਸੀ ਸਾਰਿਆਂ 'ਚ ਗੱਲ ਹੋਈ ਹੈ, ਔਰ ਉਹ ਜ਼ਰੂਰ ਉਸ ਪੱਧਰ ਦੇ ਉੱਤੇ ਸੋਚ ਰਹੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਬਾਹਰ ਜਾ ਕੇ ਹੁਣ ਕਿਤੇ ਹੋਰ ਕੋਈ ਐਡਜਸਟਮੈਂਟ ਦਾ ਸਾਧਨ ਨਹੀਂ, ਅੱਜ ਨਹੀਂ ਤਾਂ ਕੱਲ੍ਹ। ਵੈਸੇ ਤਾਂ ਸਾਰਿਆਂ ਨੇ ਆਪਣੇ ਬੱਚੇ ਵੀ ਕਿਤੇ ਨਾ ਕਿਤੇ ਐਡਜਸਟ ਕਰਨੇ ਨੇ ਅੱਗੇ ਦੀ ਲੰਮੇ ਸਮੇਂ ਲਈ। ਪਰ ਹੁਣ ਗਗਨ ਹੋਣੀ ਵੀ ਆਪਣੇ ਬੇਟੇ ਨੂੰ ਹੀ ਅੱਗੇ ਕਰਨਾ ਚਾਹੁੰਦੇ ਸੀ ਪਿਛਲੇ ਸਮੇਂ ਤੋਂ ਲਗਾਤਾਰ, ਧੂਰੀ ਦੀ ਟਿਕਟ ਦੇ ਮਾਮਲੇ ਦੇ ਵਿੱਚ ਵੀ ਉਦੋਂ ਵੀ ਡਿਨਾਈ ਹੋਇਆ ਉਹਨਾਂ ਨੂੰ ਹੋ ਗਿਆ ਵਿੱਚ ਦੀ। ਤੇ ਇਹ ਨਹੀਂ ਹੈ ਕਿ ਉਹ ਪੂਰੀ ਤਰ੍ਹਾਂ ਸੰਤੁਸ਼ਟ ਨੇ ਪਾਰਟੀ ਫੰਕਸ਼ਨਿੰਗ ਤੋਂ ਜਾਂ ਪਾਰਟੀ ਪ੍ਰਧਾਨ ਦੀ ਫੰਕਸ਼ਨਿੰਗ, ਪਰ ਫਿਰ ਵੀ ਸਾਰਾ ਕੁਝ ਆਲੇ ਦੁਆਲੇ ਦੇਖਦੇ ਹੋਏ ਇਹ ਚੀਜ਼ਾਂ ਚੱਲ ਰਹੀਆਂ। ਪਰ ਪਰਸੋਂ ਦੀ ਮੀਟਿੰਗ ਕਰੂਸ਼ਲ ਹੋਏਗੀ। ਜਿਹੜਾ ਮੇਨ ਕੇਡਰ ਹੈ ਤੁਹਾਡੇ ਨਾਲ, ਜੇ ਤੁਹਾਡੇ ਨਾਲ ਹੀ ਬਗਾਵਤ ਕਰ ਜਾਊਗਾ ਤਾਂ ਫਿਰ ਉਹ ਤੁਸੀਂ ਕਿਵੇਂ ਫੈਸਲਾ ਲਓਗੇ? ਭਾਵੇਂ ਉਹ ਕਹਿੰਦੇ ਨੇ ਢੀਂਡਸਾ ਸਾਹਿਬ ਫੈਸਲਾ ਲੈਣਗੇ ਆਪੀ, ਪਰ ਢੀਂਡਸਾ ਸਾਹਿਬ ਵੀ ਫੈਸਲਾ ਉਹਨਾਂ ਨੂੰ ਮਤਲਬ ਮਨਾਉਣ ਤੋਂ ਬਾਅਦ ਹੀ ਲੈਣਗੇ। ਕੋਈ ਵੀ ਜਿਹੜਾ ਵੀ ਫੈਸਲਾ ਉਸ ਲੈਵਲ ਦਾ ਡਿਸਾਈਸਿਵ ਹੋਏਗਾ ਤਾਂ ਹੀ ਹੋਏਗਾ, ਉਹਨਾਂ ਨੂੰ ਮੁਸ਼ਕਲ ਵੀ ਉਸ ਲੈਵਲ ਤੇ ਆ ਹੀ ਰਹੀ ਹੈ। ਤਾਂ ਫਿਰ ਜਾਂ ਫਿਰ ਇਸ ਪ੍ਰੈਸ਼ਰ ਦੇ ਵਿੱਚ ਹੇਠਲੇ ਬੰਦਿਆਂ ਨੂੰ ਕੋਈ ਸੁਖਬੀਰ ਬਾਦਲ ਹੋਣੀ ਹੁਣੇ ਹੀ ਐਡਜਸਟ ਕਰ ਦੇਣਗੇ ਕਿਤੇ ਨਾ ਕਿਤੇ। ਜੇ ਹੁਣੇ ਤੁਰੰਤ ਐਡਜਸਟ ਕਰਦੇ ਨੇ ਤਾਂ ਇਹੋ ਜਿਹਾ ਕਿਹੜਾ ਫਿਰ ਫਾਰਮੂਲਾ ਹੋਏਗਾ ਕਿ ਪਾਰਟੀ 'ਚ ਕੀ ਕੀ ਦੇ ਦੇਣਗੇ। ਪਾਰਟੀ ਤਾਂ ਹਰ ਇੱਕ ਨੂੰ ਜਿਹਨੂੰ ਟਿਕਟ ਨਹੀਂ ਦੇਣੀ ਆ, ਸੋਹਣ ਸਿੰਘ ਠੰਡਾ ਦਾ ਵੀ ਆਇਆ, ਉਹਨਾਂ ਨੂੰ ਵੀ ਮੇਰੇ ਖਿਆਲ ਕੋਰ ਕਮੇਟੀ 'ਚ ਪਾਤਾ ਹੈ। ਔਰ ਜਿਹਨੂੰ ਦੋ ਦਿਨ ਪਹਿਲਾਂ ਕੋਰ ਕਮੇਟੀ 'ਚ ਪਾਇਆ ਜਾਂਦਾ ਤੇ ਜਿਹੜਾ ਜਿਵੇਂ ਉਹ ਹੁਸ਼ਿਆਰਪੁਰ ਤੋਂ ਵੀ ਕੰਟੈਂਡਰ ਨੇ, ਇਹਦਾ ਮਤਲਬ ਮੰਨ ਲਿਆ ਜਾਏ ਕਿ ਹੁਣ ਉਹਨਾਂ ਦੀ ਟਿਕਟ ਤਾਂ ਨਹੀਂ ਹੈ, ਉਹਨਾਂ ਨੂੰ ਕਿਤੇ ਹੋਰ ਐਡਜਸਟ ਕਰ ਦਿੱਤਾ ਗਿਆ। ਸ਼ਾਇਦ ਪਰਮਿੰਦਰ ਢੀਂਡਸਾ ਨੂੰ ਵੀ ਕੋਰ ਕਮੇਟੀ 'ਚ ਪਾਉਣ ਦੇ ਪਿੱਛੇ ਇਹ ਲੱਗ ਹੁਣ ਤੋਂ ਲੱਗਦਾ, ਜਦੋਂ ਆਪਾਂ ਸਾਰੀਆਂ ਸੀਟਾਂ ਜੋੜਦੇ ਹਾਂ, ਜਿਹਨੂੰ ਜਿਹਨੂੰ ਇਹ ਕਿਹਾ ਜਾਂਦਾ ਤੇ ਉਹ ਆਟੋਮੈਟਿਕਲੀ ਮਤਲਬ ਟਿਕਟ ਤੋਂ ਬਾਹਰ ਹੋ ਜਾਂਦਾ। ਜਿਹੜੀਆਂ ਚੀਜ਼ਾਂ ਹੁਣ ਹੋਈਆਂ, ਜਿਹੜੀਆਂ ਪਹਿਲੀਆਂ ਛੇ ਐਲਾਨੀਆਂ ਨੇ ਉਹਦੇ 'ਚ ਸੰਗਰੂਰ ਵੀ ਹੈ, ਪਟਿਆਲਾ ਵੀ ਹੈ, ਵੱਖ-ਵੱਖ ਟਾਈਪ ਦੀਆਂ ਸੀਟਾਂ ਐਲਾਨ ਹੀ ਦਿੱਤੀ ਉਹਨਾਂ ਨੇ, ਅੰਮ੍ਰਿਤਸਰ ਵੀ ਐਲਾਨੀ ਹੈ, ਤੇ ਬਾਕੀ ਦੀਆਂ ਅਜੇ ਮਤਲਬ ਅਕਾਲੀ ਦਲ ਲੇਟ ਹੈ, ਕਿਉਂਕਿ ਅੱਗੇ ਵੀ ਮੇਰਾ ਖਿਆਲ ਹੈ ਥੋੜਾ ਬਹੁਤ ਸੋਚ ਸਮਝ ਕੇ ਫੈਸਲਾ ਕਰਨ ਦੀ ਲੱਗ ਰਹੀ ਹੈ ਕਿ ਕਿਤੇ ਪੁਰਾਣੇ 'ਚ ਹੀ ਜੇਕਰ ਪ੍ਰੋਬਲਮ ਕ੍ਰੀਏਟ ਹੋ ਜਾਏਗੀ ਤਾਂ ਨਵਿਆਂ ਦੇ ਵਿੱਚ ਕੋਈ ਇਹੋ ਜਿਹਾ ਦਖਲ ਨਾ ਹੋਵੇ, ਜਾਂ ਉਹਨਾਂ ਨੂੰ ਪਹਿਲਾਂ ਬਣਾਇਆ ਜਾਵੇ ਜਾਂ ਨਾ ਬਣਾਇਆ ਜਾਵੇ, ਕਿਸ ਤਰੀਕੇ ਦਾ ਕੀਤਾ ਜਾਵੇ। ਪਰ ਸਵਾਲ ਤਰੀਕਾ ਇਹੀ ਹੈ ਕਿ ਸੁਖਬੀਰ ਸਿੰਘ ਬਾਦਲ ਆਪਣੇ ਤਰੀਕੇ ਨਾਲ ਹੀ ਗੇਮ ਖੇਡ ਰਹੇ ਨੇ ਸਾਰੇ ਮਾਮਲੇ ਦੇ ਵਿੱਚ।
ਸਰਦਾਰ ਹਮੀਰ ਸਿੰਘ ਜੀ, ਤੁਹਾਡੀ ਸੁਖਬੀਰ ਦੇ ਨੇੜਲਿਆਂ ਚੋਂ ਕਿਸੇ ਨਾਲ ਗੱਲ ਹੋਈ ਹੈ? ਜੇ ਹੋ ਸਕੇ ਤਾਂ ਥੋੜਾ ਜਿਹਾ ਚਾਨਣਾ ਪਾ ਸਕੋ।
ਅ, ਬਿਲਕੁਲ, ਉਹ ਵੀ ਪਹਿਲਾਂ ਵੀ ਜਦੋਂ ਗੱਲ ਹੋਈ ਸੀ ਇਹੀ ਗੱਲ ਆਪਾਂ ਕਹੀ, ਦੁਬਾਰਾ ਫਿਰ ਰਿਪੀਟ ਇਹੀ ਗੱਲ ਹੋ ਰਹੀ ਹੈ ਕਿ ਆਲਰੇਡੀ ਕਲੀਅਰ ਹੋ ਗਿਆ ਸੀ ਟਿਕਟ ਦੇਣਾ ਝੁੰਦਾਂ ਦੇ ਮਾਮਲੇ ਦੇ ਵਿੱਚ ਤਾਂ, ਤੇ ਉਹਨਾਂ ਨੇ ਕਿਹਾ ਸੀ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਤਿੰਨੋਂ ਜ਼ਿਲ੍ਹੇ ਹੋ ਗਏ ਹੁਣ ਉਸ ਕੰਸਟੀਚੁਐਂਸੀ, ਪਹਿਲਾਂ ਇੱਕੋ ਜ਼ਿਲ੍ਹਾ ਸੀ ਵੀ ਉਵੇਂ ਹੀ ਚੱਲਦਾ ਰਹੂਗਾ, ਸਤਾਈ ਚ ਜੋ ਵੀ ਹੋਊਗਾ ਬਾਕੀ ਤਰੀਕੇ ਨਾਲ। ਔਰ ਇਹ ਕੋਈ ਗੱਲ ਨਹੀਂ ਹੋਈ ਕਿ ਜੀ ਧੋਖਾ ਦੇ ਦਿੱਤਾ ਗਿਆ ਜਾਂ ਬਾਕੀ ਦਾ ਜਿਹੜਾ ਨੈਰੇਟਿਵ ਫਿਕਸ ਕੀਤਾ ਜਾ ਰਿਹਾ ਵੀ ਪਤਾ ਨਹੀਂ ਅਚਾਨਕ ਇਹ ਗੱਲ ਕਰ ਲਈ ਗਈ ਹੈ ਕੋਈ ਕੁਛ। ਉਹ ਨਾਲ ਇੰਨਾ ਕੁ ਜ਼ਰੂਰ ਪ੍ਰਵਾਨ ਕਰਦੇ ਨੇ ਕਿ ਜਦੋਂ ਬਾਅਦ ਦੇ ਵਿੱਚ ਮਰਜਰ ਹੋ ਜਾਂਦਾ ਫਿਰ ਜਾ ਕੇ ਉਹਨਾਂ ਨੇ ਕਿਹਾ ਕਿ ਪਰਮਿੰਦਰ ਨੂੰ ਟਿਕਟ ਦੇਣੀ ਚਾਹੀਦੀ ਹੈ, ਤਾਂ ਉਹਨਾਂ ਨੇ ਕਿਹਾ ਮੈਂ ਦੇਖ ਲੈਣਾ ਵੀ ਗੱਲ ਕਰ ਲੈਣਾ, ਜੇ ਝੁੰਦਾ ਮੰਨ ਗਏ ਤਾਂ ਠੀਕ ਹੈ ਆਪਾਂ ਸੋਚ ਲਾਂਗੇ। ਇੰਨੇ ਕੁ ਤੱਕ ਦੀ ਗੱਲ ਹੋਈ ਹੈ ਵੀ ਪਹਿਲਾਂ ਇਹ ਕੋਈ ਗੱਲ ਨਹੀਂ ਹੋਈ ਪਰਮਿੰਦਰ ਨੂੰ ਟਿਕਟ ਦੇਣੀ ਓ ਦੇਣੀ ਹੈ, ਇੰਨੀ ਗੱਲ ਹੈ। ਜਿਹੜੇ ਜਥੇਬੰਦਕ ਮਾਮਲਿਆਂ 'ਚ ਐਡਜਸਟਮੈਂਟਾਂ ਦਾ ਸਵਾਲ ਸੀਗਾ, ਉਹ ਕਹਿੰਦੇ ਵੀ ਉਹਦਾ ਨਹੀਂ ਅਜੇ ਬਹੁਤ ਜ਼ਿਆਦਾ।
ਨਹੀਂ ਨਹੀਂ ਮੈਂ ਮਾਫੀ ਚਾਹੁੰਦਾ ਭਾਜੀ, ਤੁਹਾਨੂੰ ਰੋਕ ਰਿਹਾ। ਢੀਂਡਸਾ ਗਰੁੱਪ ਦੇ ਲੋਕਾਂ ਵੱਲੋਂ ਇਹ ਕੁਝ ਨਾ ਅੰਕੜੇ ਪੇਸ਼ ਕੀਤੇ ਗਏ, ਕੁਝ ਸਰਵੇ ਰਿਪੋਰਟਾਂ ਦਿੱਤੀਆਂ ਗਈਆਂ, ਕੁਝ ਹਲਕੇ ਦੀ ਰਾਏ ਦਿੱਤੀ ਗਈ ਕਿ ਢੀਂਡਸਾ, ਪਰਮਿੰਦਰ ਢੀਂਡਸਾ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ, ਤੇ ਸੁਖਬੀਰ ਨੇ ਇਹ ਗੱਲ ਕਹੀ ਕਿ ਮੈਂ ਤਾਂ ਪਹਿਲਾਂ ਹੀ ਤੁਹਾਡੇ ਨਾਲ ਇਹ ਗੱਲ ਕਲੀਅਰ ਕਰ ਚੁੱਕਿਆ ਕਿ ਮੈਂ ਟਿਕਟ ਲਈ ਕਿਤੇ ਹਾਮੀ ਭਰ ਚੁੱਕਿਆ ਹੋਇਆ, ਫਿਰ ਵੀ ਅਸੀਂ ਗੱਲ ਕਰ ਲਾਂਗੇ। ਇਸ ਪੱਧਰ ਤੇ ਗੱਲਬਾਤ ਹੁੰਦੀ ਰਹੀ ਹੈ ਜੀ। ਇਹ ਇਹ ਉਹਨਾਂ ਦੇ ਸੁਖਬੀਰ ਦੇ ਨੇੜਲਿਆਂ ਦਾ ਕਹਿਣਾ ਤੁਹਾਡਾ ਮਤਲਬ
ਉਹੀ ਕਹਿ ਰਹੇ ਨੇ। ਤੇ ਨਾਲ ਇਹ ਵੀ ਗੱਲ ਇੱਕ ਨਾਲ ਐਡੀਸ਼ਨਲ ਇੰਨੀ ਕੁ ਗੱਲ ਹੁੰਦੀ ਹੈ ਕਿ ਜਦੋਂ ਕਹਿੰਦੇ ਨੇ ਫਿਰ ਵੀ ਤੁਸੀਂ ਦੇਖੋ ਕਿਉਂਕਿ ਇਹ ਜ਼ਿਆਦਾ ਸਟਰੋਂਗ ਕੈਂਡੀਡੇਟ ਨੇ, ਬਾਕੀ ਨੇ ਵੀ ਮੈਂ ਝੁੰਦਾ ਨੂੰ ਕਿਉਂਕਿ ਕਮਿਟਮੈਂਟ ਕਰ ਚੁੱਕਿਆ, ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਜੇ ਉਹ ਮੰਨਦੇ ਨੇ ਤਾਂ ਫਿਰ ਸੋਚ ਲਾਂਗੇ। ਇੰਨੀ ਉਹ ਗੱਲ ਕੀਤੀ। ਇਨ ਦੀ ਮੀਨ ਟਾਈਮ ਟਿਕਟਾਂ ਜਾਰੀ ਹੋ ਗਈਆਂ, ਸਾਰਾ ਕੁਝ ਸਭ ਦੇ ਸਾਹਮਣੇ ਹੀ ਹੈ।
ਜੀ। ਸਰ ਜਗਤਾਰ ਸਿੰਘ ਜੀ, ਤੁਹਾਡਾ ਇੱਥੇ ਵਿਊ ਪੁਆਇੰਟ ਕੀ ਹੈ? ਕਿਉਂਕਿ ਇਹ ਕਾਫੀ ਗੁੰਝਲਦਾਰ ਸਥਿਤੀ ਬਣ ਗਈ ਹੈ। ਢੀਂਡਸਾ ਗਰੁੱਪ ਬੜੇ ਕਲੀਅਰਲੀ ਗੱਲ ਕਹਿ ਰਿਹਾ ਕਿ ਜੋ ਕੁਝ ਵੀ ਹੈ ਇਹਦੇ ਵਿੱਚ ਸਾਡੇ ਨਾਲ ਧੋਖਾ ਹੋਇਆ, ਸਾਨੂੰ ਚੀਟ ਕੀਤਾ ਗਿਆ, ਅਸੀਂ ਰਲੇਵਾਂ ਕੀਤਾ, ਅਸੀਂ ਅਕਾਲੀ ਦਲ ਨੂੰ ਸਟਰੈਂਥਨ ਕਰਨਾ ਚਾਹੁੰਦੇ ਸੀ ਪਰ ਸਾਡੇ ਨਾਲ ਜ਼ਿਆਦਤੀ ਹੋਈ ਹੈ, ਔਰ ਉਹਨਾਂ ਨੂੰ ਹਮਦਰਦੀ ਵੀ ਮਿਲ ਰਹੀ ਹੈ। ਲੇਕਿਨ ਦੂਜੇ ਬੰਨੇ ਸੁਖਬੀਰ ਸਿੰਘ ਬਾਦਲ ਦੇ ਗਰੁੱਪ ਦਾ ਕਹਿਣਾ ਹੈ ਕਿ ਇਹ ਸਭ ਕੁਝ ਪਹਿਲਾਂ ਤੈਅ ਸੀਗਾ ਕਿ ਅਸੀਂ ਸੰਗਰੂਰ ਨਹੀਂ ਦੇ ਸਕਾਂਗੇ, ਕੋਸ਼ਿਸ਼ ਕਰ ਲਾਂਗੇ ਜੇ ਅਸੀਂ ਝੁੰਦਾ ਨੂੰ ਮਨਾ ਸਕੇ, ਲੇਕਿਨ ਇਸ ਤਰ੍ਹਾਂ ਦਾ ਕੋਈ ਵਾਅਦਾ ਕਮਿਟਮੈਂਟ ਨਹੀਂ ਸੀ ਕਿ ਤੁਹਾਨੂੰ ਦਿਆਂਗੇ ਹੀ ਦਿਆਂਗੇ। ਕੀ ਕਹਿਣਾ ਤੁਹਾਡਾ?
ਦੇਖੋ, ਇਹ ਜਿਹੜਾ ਕੱਲ ਦੀ ਡਿਵੈਲਪਮੈਂਟ ਹੋਈ ਹੈ, ਇੰਨਾ ਰੌਲਾ ਪਿਆ, ਇਹ ਕਿਸੇ ਸਿਧਾਂਤਕ ਪੱਧਰ ਤੇ ਨਹੀਂ ਹੋਇਆ। ਮਸਲਾ ਤਾਂ ਟਿਕਟ ਦਾ ਹੀ ਹੈ ਪਰਮਿੰਦਰ ਜੀ ਦਾ। ਜੇ ਮਰਜਰ ਵੇਲੇ ਇਹ ਫੈਸਲਾ ਹੋ ਗਿਆ ਸੀਗਾ ਕਿ ਟਿਕਟ ਇਕਬਾਲ ਸਿੰਘ ਝੁੰਦਾ ਨੂੰ ਦੇਣੀ ਹੈ ਲੋਕ ਸਭਾ ਦੀ, ਫਿਰ ਇਹ ਢੀਂਡਸਾ ਗਰੁੱਪ ਦੇ ਗੁੱਸੇ ਦਾ ਕਾਰਨ ਕੀ ਹੈ? ਮੇਰੇ ਤੇ ਨਹੀਂ ਪੱਲੇ ਪੈ ਰਹੀ। ਫਿਰ ਤਾਂ ਗੁੱਸਾ ਇਹਨਾਂ ਨੂੰ ਕਰਨਾ ਹੀ ਨਹੀਂ ਚਾਹੀਦਾ ਕਿਸੇ ਗੱਲ ਦਾ। ਇਹਦਾ ਮਤਲਬ ਕਿ ਵਿੱਚ ਵਿਚਾਲੇ ਕੋਈ ਗੱਲ ਹੈਗੀ ਹੈ। ਮੈਂ ਕੱਲ ਵੀ ਗੱਲ ਕੀਤੀ ਸੀ ਕਿ ਜਦੋਂ ਢੀਂਡਸਾ ਜੀ ਨੂੰ ਕਿਹਾ ਗਿਆ, ਇੱਕ ਲੀਡਰ ਨੇ, ਜਦੋਂ ਝੁੰਦਾ ਨੇ ਕਿਹਾ ਕਿ ਮੈਨੂੰ ਟਿਕਟ ਦੀ ਸੁਖਬੀਰ ਨੇ ਹਾਂ ਕਰਤੀ, ਮੈਨੀਫੈਸਟੋ ਕਮੇਟੀ ਦੀ ਮੀਟਿੰਗ ਤੋਂ ਬਾਅਦ, ਆ ਕੁਝ ਦਿਨ ਪਹਿਲਾਂ ਇੱਥੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੀ, ਉਸ ਤੋਂ ਬਾਅਦ ਇੱਕ ਲੀਡਰ ਨੇ ਫੋਨ ਕੀਤਾ ਜਦੋਂ ਉਹਨੂੰ ਪਤਾ ਲੱਗਿਆ ਕਿ ਪਰਮਿੰਦਰ ਨੂੰ ਟਿਕਟ ਨਹੀਂ ਮਿਲ ਰਹੀ, ਤੇ ਝੁੰਦਾ ਨੇ ਉਹਨਾਂ ਨਾਲ ਗੱਲ ਕੀਤੀ ਕਿ ਟਿਕਟ ਤਾਂ ਮੈਨੂੰ ਮਿਲ ਗਈ, ਸਮਝੋ ਅਨਾਉਂਸਮੈਂਟ ਬਾਕੀ ਹੈ। ਤੇ ਢੀਂਡਸਾ ਨੇ ਜੋ ਉਸ ਲੀਡਰ ਦੇ ਨਾਲ ਗੱਲਬਾਤ ਹੋਈ ਉਹਦੀ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ, ਮੈਂ ਰਿਪੀਟ ਕਰ ਰਿਹਾ, ਪਹਿਲਾਂ ਉਸ ਦਿਨ ਪ੍ਰੋਗਰਾਮ 'ਚ ਗੱਲ ਕੀਤੀ ਸੀ। ਢੀਂਡਸਾ ਜੀ ਨੇ ਕਿਹਾ ਵੀ ਜਦੋਂ ਮਰਜਰ ਵੇਲੇ ਸੁਖਬੀਰ ਨੇ ਇਹ ਵਿਸ਼ਵਾਸ ਦਵਾਇਆ ਸੀਗਾ ਕਿ ਸੰਗਰੂਰ ਤੇ ਬਰਨਾਲਾ ਜ਼ਿਲ੍ਹਿਆਂ ਬਾਰੇ ਕੋਈ ਵੀ ਫੈਸਲਾ ਤੁਹਾਨੂੰ ਬਿਨਾਂ ਪੁੱਛੇ ਨਹੀਂ ਕੀਤਾ ਜਾਏਗਾ। ਹੁਣ ਇਹਦਾ ਮਤਲਬ ਬੜਾ ਸਪਸ਼ਟ ਹੁੰਦਾ ਹੈ, ਇਹ ਜਿਹੜੇ ਟ੍ਰੈਡੀਸ਼ਨ ਹੈ ਅਕਾਲੀ ਦਲ ਦੀ ਇਹੀ ਹੁੰਦੀ ਹੈ। ਜਦੋਂ ਗੁਰਚਰਨ ਸਿੰਘ ਟੌਹੜਾ ਵੇਲੇ ਇਹ ਗੱਲਾਂ ਚੱਲਦੀਆਂ ਸੀ ਉਦੋਂ ਵੀ ਇਹੀ ਚੱਲਦੀਆਂ ਸੀ। ਇਹ ਕੈਟੇਗੋਰਿਕ ਨਹੀਂ ਸੀ ਹੁੰਦਾ ਵੀ ਕਿਹਨੂੰ ਟਿਕਟ ਦੇਣੀ ਹੈ ਕਿਹਨੂੰ ਨਹੀਂ ਦੇਣੀ। ਇਹ ਹੁੰਦਾ ਸੀ ਦੱਸੋ ਵੀ ਤੁਹਾਨੂੰ ਕਿੰਨੀਆਂ ਟਿਕਟਾਂ ਚਾਹੀਦੀਆਂ ਤੁਹਾਨੂੰ ਮਿਲ ਜਾਣੇ। ਜਦੋਂ ਮਰਜਰ ਹੋਇਆ ਉਦੋਂ ਕਿਸੇ ਸ਼ਰਤ ਤੇ ਨਹੀਂ ਸੀ ਹੋਇਆ, ਸ਼ਰਤ ਸਿਰਫ ਇੱਕੋ ਰੱਖੀ ਸੀ ਗੁਰਚਰਨ ਸਿੰਘ ਟੌਹੜਾ ਨੇ ਕਿ ਤੁਸੀਂ ਅਕਾਲ ਤਖਤ ਤੇ ਮਾਫੀ ਮੰਗੋ। ਦੋ ਹਜ਼ਾਰ ਦੋ ਤੋਂ ਪਹਿਲਾਂ ਬਾਦਲ ਸਾਹਿਬ ਮੰਨੇ ਨਹੀਂ ਸੀਗੇ ਮਾਫੀ ਮੰਗਣ ਤੇ, ਚਿੱਠੀ ਵੀ ਲਿਖੀ ਗਈ ਸੀਗੀ। ਦੋ ਹਜ਼ਾਰ ਜਦੋਂ ਫਿਰ ਤਿੰਨ ਦੇ ਵਿੱਚ ਜਦੋਂ ਪਾਰਟੀ ਹਾਰ ਗਈ ਫਿਰ ਮਰਜਰ ਹੋਇਆ ਤੇ ਉਦੋਂ ਮਾਫੀ ਮੰਗੀ ਗਈ ਸੀਗੀ, ਉਹਨਾਂ ਹੀ ਸ਼ਰਤਾਂ ਤੇ ਮਰਜਰ ਹੋਇਆ ਸੀਗਾ। ਉਦੋਂ ਇਹ ਨਹੀਂ ਸੀ ਹੋਇਆ ਕਿ ਟੌਹੜਾ ਸਾਹਿਬ ਨੂੰ ਪ੍ਰਧਾਨਗੀ ਵਾਪਸ ਤੇ ਉਦੋਂ ਟਿਕਟਾਂ ਦੇਣੀਆਂ, ਟਿਕਟਾਂ ਦਾ ਮਸਲਾ ਹੀ ਨਹੀਂ ਸੀਗਾ। ਇਹ ਸੀ ਕਿ ਤੁਹਾਡੇ ਬੰਦੇ ਐਡਜਸਟ ਕਰਾਂਗੇ। ਮੈਨੂੰ ਅੱਜ ਵੀ ਯਾਦ ਹੈ ਗਿਆਰਾਂ ਮਈ ਗਿਆਰਾਂ ਮਾਰਚ ਲਾਸਟ ਮੇਰੀ ਮੀਟਿੰਗ ਗੁਰਚਰਨ ਸਿੰਘ ਟੌਹੜਾ ਨਾਲ ਦੋ ਹਜ਼ਾਰ ਚਾਰ ਪਟਿਆਲੇ, ਬਿਮਾਰ ਸੀਗਾ, ਮੰਜੇ ਤੇ ਪਏ ਸੀ, ਗੱਲ ਹੁੰਦੀ ਨਹੀਂ ਸੀਗੀ। ਉਹ ਕਹਿੰਦੇ ਵੀ ਮੇਰਾ ਮੈਨੂੰ ਸੁਨੇਹਾ ਦੇ ਦਿਓ, ਆਪਣੇ ਮੇਰਾ ਸੁਨੇਹਾ ਦੇ ਦਿਓ ਬਾਦਲ ਸਾਹਿਬ ਨੂੰ ਕਿ ਮੇਰੇ ਬੰਦੇ ਐਡਜਸਟ ਨਹੀਂ ਕੀਤੇ ਹੁਣ ਤੱਕ, ਮੈਂ ਅੱਗੇ ਨਹੀਂ ਸ਼ੇਅਰ ਕਰਨੀ। ਇਹ ਸਟਾਈਲ ਹੁੰਦਾ ਇੱਕ, ਇਹ ਕੈਟੇਗੋਰਿਕ ਗੱਲਾਂ ਨਹੀਂ ਹੁੰਦੀਆਂ, ਇਹ ਅੰਡਰਸਟੂਡ ਹੁੰਦੀਆਂ ਕੁਝ ਗੱਲਾਂ, ਗੋਲ ਮੋਲ ਗੱਲ ਹੁੰਦੀ ਹੈ, ਸਾਰਿਆਂ ਨੂੰ ਪਤਾ ਹੁੰਦਾ ਵੀ ਕੀ ਹੈ ਕੀ ਨਹੀਂ। ਸੋ ਇਸ ਕਰਕੇ ਜ਼ਰੂਰੀ ਨਹੀਂ ਸੀ ਕਿ ਇਹ ਕਿਹਾ ਜਾਵੇ ਵੀ ਮਰਜਰ ਵੇਲੇ ਵੀ ਆਹ ਸ਼ਰਤਾਂ ਹੈਗੀਆਂ। ਸੋ ਬਾਕੀ ਕਿਉਂਕਿ ਦੋਵੇਂ ਪਾਸੇ ਕਲੇਮ ਕਰ ਰਹੇ ਆ ਤੇ ਸੱਚਾਈ ਪੂਰੀ ਬਾਹਰ ਆਉਣੀ ਚਾਹੀਦੀ ਮੇਰੇ ਖਿਆਲ ਦੇ ਵਿੱਚ ਕਿ ਅਸਲੀ ਗੱਲ ਹੈ ਕੀ ਹੈ। ਹੁਣ ਜੇ ਲਕੀਰ ਖਿੱਚੀ ਗਈ, ਜੇ ਗੱਲ ਇੰਨੀ ਕੁ ਸੀਗੀ ਤੇ ਫਿਰ ਜਿਹੜੀ ਕੱਲ ਦੀ ਮੀਟਿੰਗ ਦੇ ਵਿੱਚ ਢੀਂਡਸਾ ਗਰੁੱਪ ਦੇ ਸਾਥੀਆਂ ਦਾ ਜਿਹੜਾ ਰਵੱਈਆ ਸੀ ਉਹ ਬਹੁਤ ਗੁੱਸੇ ਵਾਲਾ ਸੀਗਾ।
ਤੇ ਨਾਲ ਇੱਕ ਗੱਲ ਵੀ ਕਹੀ ਗਈ ਸੀ ਵੀ ਇਸ ਤੋਂ ਬਾਅਦ ਬਾਦਲ ਪਰਿਵਾਰ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਜੋ ਮਰਜ਼ੀ ਕਹਿਣ ਲਓ।
ਜੀ।
ਤੇ ਮੈਂ ਇਹਦੇ ਨਾਲ ਇੱਕ ਗੱਲ ਯਾਦ ਕਰਾਊਂਗਾ, ਜਦੋਂ ਮਰਜਰ ਹੋਣਾ ਸੀ ਤਾਂ ਢੀਂਡਸਾ ਗਰੁੱਪ ਨੇ ਆਪਣੀ ਮੀਟਿੰਗ ਬੁਲਾਈ ਸੀਗੀ ਮਰਜਰ ਵਾਸਤੇ।
ਹੂੰ
ਰੰਧਾਵਾ ਜੀ, ਇੱਕ ਗਰੁੱਪ ਨੇ ਤਾਂ ਮਰਜਰ ਸਵੀਕਾਰ ਹੀ ਨਹੀਂ ਸੀ ਕੀਤਾ, ਜਿਹੜਾ ਪੰਥਕ ਗਰੁੱਪ ਸੀ ਢੀਂਡਸਾ ਸੰਯੁਕਤ ਅਕਾਲੀ ਦਲ ਦਾ, ਉਹ ਤਾਂ ਬਾਦਲ ਅਕਾਲੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਰਜ ਹੀ ਨਹੀਂ ਹੋਇਆ, ਉਹ ਤਾਂ ਬਾਹਰ ਬੈਠੇ ਆ।
ਜੀ
ਉਹਨਾਂ ਨੇ ਉਦੋਂ ਵੀ ਕਿਹਾ ਸੀ ਉਸ ਮੀਟਿੰਗ ਦੇ ਵਿੱਚ ਕਿ ਅਸੀਂ ਬਾਦਲ ਪਰਿਵਾਰ ਤੇ ਇਤਬਾਰ ਹੀ ਨਹੀਂ ਕਰ ਸਕਦੇ। ਤੇ ਉਹੀ ਗੱਲ ਪ੍ਰੂਵ ਹੋਈ, ਜੇ ਆਪਾਂ ਢੀਂਡਸਾ ਹੋਰਾਂ ਦੀ ਗੱਲ ਸੱਚ ਮੰਨ ਲਈਏ ਤੇ ਫਿਰ ਤਾਂ ਉਹ ਗਰੁੱਪ ਠੀਕ ਸੀਗਾ, ਉਹ ਤਾਂ ਠੀਕ ਆਪਣੀ ਥਾਂ ਤੇ ਪੋਜੀਸ਼ਨ ਤੇ ਖੜੇ ਹੋਣ ਵੀ।
ਜੀ
ਉਹ ਕਹਿੰਦੇ ਵੀ ਅਸੀਂ ਤਾਂ ਸੰਯੁਕਤ ਅਕਾਲੀ ਦਲ ਖਤਮ ਹੀ ਨਹੀਂ ਕੀਤਾ ਸੀ, ਸੰਯੁਕਤ ਅਕਾਲੀ ਦਲ ਹੈਗੇ ਆ, ਇਹ ਤਾਂ ਢੀਂਡਸਾ ਗਰੁੱਪ ਵਿੱਚੋਂ ਬਾਹਰ ਗਿਆ। ਸੋ ਇਹ ਸਾਰਾ ਕੁਝ ਚੱਲੀ ਜਾ ਰਿਹਾ। ਹੁਣ ਜੇ ਗੱਲ ਸਿਰਫ ਟਿਕਟ ਤੇ ਆ ਕੇ ਖੜਦੀ ਹੁੰਦੀ, ਫਿਰ ਇਹ ਮੀਟਿੰਗ ਬੁਲਾਉਣ ਦੀ ਕੀ ਲੋੜ ਸੀ ਜਿੱਥੇ ਫੈਸਲਾ ਕਰਨਾ ਨਾ। ਕੱਲ ਤਾਂ ਜੇ ਜਿੰਨੀਆਂ ਤਿੱਖੀਆਂ ਗੱਲਾਂ ਕੱਲ ਮੀਟਿੰਗ ਦੇ ਵਿੱਚ ਹੋਈਆਂ, ਉਹ ਤਾਂ ਉਸ ਤੋਂ ਬਾਅਦ ਤਾਂ ਖਾਤਮੇ ਵਾਲੀ ਗੱਲ ਹੈਗੀ ਨਾ ਸਾਰੇ ਰਿਸ਼ਤਿਆਂ ਦੀ। ਤੇ ਜਿਹੜੇ ਇੰਡੀਕੇਸ਼ਨ ਆ ਰਹੀ ਹੈ ਉਹ ਵੀ ਹੁਣ ਇਹ ਹੈ ਕਿ ਰਸਤੇ ਮੁੜ ਕੇ ਇੱਕ ਵਾਰੀ ਫਿਰ ਵੱਖਰੇ ਵੱਖਰੇ ਹੈਗੇ।
ਵੱਖਰੇ ਰਸਤੇ ਮੈਨੂੰ ਨਹੀਂ ਲੱਗਦਾ ਕਿਸੇ ਬਿਹਤਰ ਮੰਜ਼ਿਲ ਤੱਕ ਲੈ ਕੇ ਜਾਣਗੇ। ਅਕਾਲੀ ਸਫਾਂ ਦੇ ਵਿੱਚ ਮਾਯੂਸੀ ਦਾ ਆਲਮ ਹੈ ਔਰ ਇਹ ਦੇਖਿਆ ਜਾ ਰਿਹਾ ਕਿ ਇਲੈਕਸ਼ਨ ਤੋਂ ਐਨ ਪਹਿਲਾਂ ਇਸ ਤਰ੍ਹਾਂ ਦੇ ਟਕਰਾਅ, ਵਖਰੇਵੇਂ ਔਰ ਜਿਹੜੀ ਇੱਕ ਦੋਨਾਂ ਦੇ ਦਲਾਂ ਦੇ ਇਕੱਠੇ ਹੋਣ ਨਾਲ, ਬੀਬੀ ਜਗੀਰ ਕੌਰ ਦੇ ਆਉਣ ਨਾਲ, ਮਾਫੀ ਮੰਗਣ ਤੋਂ ਬਾਅਦ ਹਵਾ ਬਣੀ ਸੀਗੀ ਔਰ ਜਿਸ ਤਰ੍ਹਾਂ ਦਾ ਟਕਰਾਅ ਇਹਨਾਂ ਨੇ ਸੱਤਾਧਾਰੀਆਂ ਨਾਲ ਲਿਆ ਸੀ, ਉਹ 'ਚੋਂ ਲੱਗਦਾ ਸੀਗਾ ਕਿ ਵਰਕਰ ਮੋਬਿਲਾਈਜ਼ ਹੋ ਜਾਣਗੇ ਤੇ ਨਤੀਜੇ ਸਾਰਥਕ ਹੋਣਗੇ। ਇੱਕ ਪਾਸੇ ਸਰਵੇ ਰਿਪੋਰਟਾਂ ਕੁਝ ਗਲਤ ਆ ਰਹੀਆਂ ਨੇ, ਦੂਜੇ ਬੰਨੇ ਇਹ ਜਿਹੜਾ ਹੁਣ ਟਕਰਾਅ ਬਣਿਆ, ਇਹਨੇ ਜਿਹੜੀ ਮਾੜੀ ਮੋਟੀ ਹਵਾ ਬਣੀ ਸੀ ਉਹਦੇ ਵਿੱਚ ਵੀ ਕਾਫੀ ਸੰਨ ਲਾਤੀ ਹੈ। ਔਰ ਮੈਂ ਸਰਦਾਰ ਹਮੀਰ ਸਿੰਘ ਜੀ ਇਹ ਤੁਹਾਡੇ ਤੋਂ ਜ਼ਰੂਰ ਸਮਝਣਾ ਚਾਹੁੰਦਾ ਹਾਂ ਕਿ ਜਦੋਂ ਇਸ ਤਰ੍ਹਾਂ ਦੇ ਮਾਮਲੇ ਗੁੰਝਲ 'ਚ ਬਦਲ ਜਾਣ ਤਾਂ ਫਿਰ ਇਸ ਧੁੰਦ ਨੂੰ ਹਟਾਉਣ ਲਈ ਪਾਰਟੀ ਪ੍ਰਧਾਨ ਨੂੰ ਅੱਗੇ ਆਉਣਾ ਚਾਹੀਦਾ। ਸੁਖਦੇਵ ਸਿੰਘ ਢੀਂਡਸਾ ਵੀ ਹੁਣ ਤੱਕ ਤੁਹਾਡੀ ਗੱਲ ਹੋਈ, ਮੇਰੀ ਹੋਈ, ਸਰਦਾਰ ਜਗਤਾਰ ਸਿੰਘ ਦੀ ਹੋਈ, ਦਰਜਨਾਂ ਹੋਰ ਪੱਤਰਕਾਰਾਂ ਦੀ ਵੀ ਹੋਈ ਹੋਊਗੀ, ਉਹਨਾਂ ਦੀ ਆਪਣੇ ਸਾਥੀਆਂ ਨਾਲ ਗੱਲ ਹੋਈ, ਲੇਕਿਨ ਖੁੱਲੇ ਰੂਪ ਦੇ ਵਿੱਚ ਉਹਨਾਂ ਦੇ ਆਪਣੇ ਮੂੰਹ ਤੋਂ ਮੀਡੀਆ ਦੇ ਸਾਹਮਣੇ ਕੁਝ ਐਸਾ ਨਹੀਂ ਆਇਆ ਜਿਹਦੇ ਵਿੱਚ ਉਹ ਕਹਿੰਦੇ ਕਿ ਜਿਸ ਦਿਨ ਰਲੇਵਾਂ ਹੋਣ ਲਈ ਨੈਗੋਸੀਏਸ਼ਨ ਹੋ ਰਹੀ ਸੀ ਔਰ ਰਲੇਵਾਂ ਹੋਣ ਤੱਕ ਕੀ ਕੁਝ ਹੋਇਆ। ਨਾ ਸੁਖਬੀਰ ਬਾਦਲ ਇਸ ਗੱਲ ਨੂੰ ਹਟਾ ਰਹੇ, ਪਰ ਦੋਨੇ ਪਾਸਿਓਂ ਇਸ ਤਰ੍ਹਾਂ ਦੀ ਗੱਲ ਜ਼ਰੂਰ ਆ ਰਹੀ ਕਿ ਆਹ ਗਲਤ ਕਹਿ ਦਿੱਤਾ ਗਿਆ ਜੀ, ਆਹ ਠੀਕ ਕਹਿ ਦਿੱਤਾ ਗਿਆ, ਢੀਂਡਸਾ ਗਲਤ ਕਹਿ ਰਹੇ, ਪਰਮਿੰਦਰ ਗਲਤ ਕਹਿ ਰਹੇ, ਸੁਖਬੀਰ ਗਲਤ ਕਹਿ ਰਹੇ, ਉਹਨਾਂ ਦੇ ਨੇੜਲੇ ਗਲਤ ਕਹਿ ਰਹੇ ਜੀ। ਇਹ ਦੋਨੇ ਪਾਸਿਓਂ ਗੱਲ ਆ ਰਹੀ, ਇਹਨੂੰ ਕਿਵੇਂ ਨਜਿੱਠਿਆ ਜਾਵੇ? ਸਭ ਤੋਂ ਬਿਹਤਰ ਤਰੀਕਾ ਤੇ ਇੱਕ ਪਾਰਟੀ ਪ੍ਰਧਾਨ ਜਿਹੜੇ ਪ੍ਰੈਸ ਕਾਨਫਰੰਸ ਕਰਦੇ ਨੇ ਜੀ, ਸੁਖਬੀਰ ਸਿੰਘ ਬਾਦਲ।
ਨਹੀਂ, ਮੈਨੂੰ ਲੱਗਦਾ ਸਭ ਤੋਂ ਬਿਹਤਰ ਤਰੀਕਾ ਤਾਂ ਇਹ ਸੀਗਾ ਕਿ ਜੇ ਇਹੋ ਜਿਹਾ ਵੱਡਾ ਫੈਸਲਾ ਹੋ ਰਿਹਾ ਤਾਂ ਇਮੀਡੀਏਟ ਕੋਰ ਕਮੇਟੀ ਦੀ ਮੀਟਿੰਗ ਬੁਲਾਉਂਦੇ ਹੁੰਦੇ ਨੇ ਲੋਕ ਤਾਂ, ਤੇ ਵੀ ਉਹਦੇ ਚ ਆ ਕੇ ਫੈਸਲਾ ਡਿਸਕਸ ਕਰੋ।
ਤੇ ਜਦੋਂ ਸਾਰੀ ਕੋਰ ਕਮੇਟੀ ਨੂੰ ਵੀ ਪਤਾ ਹੋਊਗਾ ਫਿਰ ਤਾਂ ਕੀ ਫੈਸਲਾ ਹੋਇਆ ਸੀ ਕੀ ਨਹੀਂ ਹੋਇਆ ਸੀ। ਉਸ ਤੋਂ ਬਾਅਦ ਇਹ ਤਾਂ ਨਹੀਂ ਕਿ ਦੋ ਬੰਦਿਆਂ ਦੇ ਵਿੱਚ ਹੀ ਹੋਈ, ਦੂਜਿਆਂ ਨੂੰ ਇਨਫੋਰਮੇਸ਼ਨ ਤਾਂ ਹੋਣੀ ਓ ਹੈ ਜਿਹੜੇ ਬੰਦੇ ਅੰਦਰ ਹੋਣਗੇ, ਉਹ ਮਿਲ ਕੇ ਕੀ ਫੈਸਲਾ ਕਰਦੇ ਨੇ ਉਹ, ਕਿਉਂਕਿ ਹੁਣ ਕੋਰ ਕਮੇਟੀ 'ਚ ਉਹਨਾਂ ਨੂੰ ਵੀ ਲਿਆ ਗਿਆ, ਢੀਂਡਸਾ ਸਾਹਿਬ ਸਰਪ੍ਰਸਤ ਨੇ ਤੇ ਪਰਮਿੰਦਰ ਵੀ ਹੁਣ ਕੋਰ ਕਮੇਟੀ 'ਚ, ਓਮ ਪ੍ਰਕਾਸ਼ ਗਰਗ ਵੀ ਕੋਰ ਕਮੇਟੀ 'ਚ ਹੈ, ਵੱਖ-ਵੱਖ ਹੋਰ ਲੋਕ ਵੀ ਕੁਛ ਅਹੁਦਿਆਂ ਤੇ ਹੋਣਗੇ। ਜਦੋਂ ਵਿੱਚ ਬੈਠ ਕੇ ਇੱਕ ਡਿਸਕਸ ਹੋਏਗੀ ਟੋਟਲੀ, ਜੋ ਵੀ ਟੋਟਲ ਗਿਲੇ ਸਿਕਵੇ ਨੇ, ਜੋ ਆਊਟਲਾਈਨ ਬਣਨੀ ਹੈ, ਉਹ 'ਚ ਜੇ ਸਹਿਮਤੀ ਨਹੀਂ ਬਣਦੀ ਫਿਰ ਜੋ ਮਰਜ਼ੀ ਹਿੱਸਾ ਅਲੱਗ ਹੁੰਦਾ ਜਾਂ ਨਹੀਂ ਹੁੰਦਾ ਉਹ ਅਲੱਗ ਗੱਲਾਂ ਨੇ। ਪਰ ਪਾਰਟੀ ਦਾ ਕੋਈ ਪਲੇਟਫਾਰਮ ਹੁੰਦਾ ਹੈ ਹਰੇਕ ਪਾਰਟੀ ਦਾ। ਮੈਨੂੰ ਲੱਗਦਾ ਪਾਰਟੀਆਂ ਦੇ ਪਲੇਟਫਾਰਮ ਹੁਣ ਉਸ ਲੈਵਲ ਤੇ ਵਰਕਿੰਗ ਕੰਡੀਸ਼ਨ 'ਚ ਨਹੀਂ ਹੈ ਜਿਨ੍ਹਾਂ ਗੱਲਾਂ ਤੇ ਇਹ ਗੱਲ ਹੁੰਦੀ ਹੁੰਦੀ ਹੈ ਕਿ ਆਪਾਂ ਕੀ ਫੈਸਲਾ ਲੈਣਾ, ਕੀ ਰਣਨੀਤੀ ਬਣਾਉਣੀ ਹੈ, ਉਹ ਸੰਗਠਨਾਤਮਕ ਗੱਲ ਹੈ। ਇੱਕ ਗੱਲ ਇਹ ਜ਼ਰੂਰ ਹੈ ਕਿ ਜੇ ਹੁਣ ਪ੍ਰਧਾਨ ਦੇ ਤੌਰ ਤੇ ਸੁਖਬੀਰ ਬਾਦਲ ਸਿੱਧਾ ਪ੍ਰੈਸ 'ਚ ਜਾਂਦੇ ਨੇ, ਐਵੇਂ ਵੀ ਆਹ ਗੱਲ ਹੋਈ ਸੀ, ਠੀਕ ਹੈ, ਉਹ ਤੋਂ ਗੁਰੇਜ਼ ਕੀਤਾ ਜਾਂਦਾ ਇੱਕ ਹੱਦ ਤੱਕ ਕਿ ਜੇਕਰ ਅਜੇ ਪੈਚ ਅਪ ਕਰਨਾ ਹੁੰਦਾ, ਨਾਲ ਤੋਰਨਾ ਹੁੰਦਾ, ਤਾਂ ਪਾਰਟੀ ਪਲੇਟਫਾਰਮ ਹੁੰਦੇ ਨੇ ਉਹਨਾਂ ਕੰਮਾਂ ਲਈ। ਜੇ ਉਹ ਵੀ ਨਹੀਂ ਵਰਤਣਾ ਤੇ ਉਹ ਵੀ ਨਹੀਂ ਵਰਤਣਾ, ਫਿਰ ਥੋੜਾ ਜਿਹਾ ਕਨਫਿਊਜ਼ਨ ਲੰਮਾ ਲਮਕ ਜਾਂਦਾ। ਔਰ ਜੇ ਬਾਈ ਚਾਂਸ ਅਲੱਗ-ਅਲੱਗ ਰਾਹ ਹੋ ਜਾਂਦੇ ਨੇ ਤਾਂ ਫਿਰ ਸਗੋਂ ਦੂਸ਼ਣਬਾਜ਼ੀ ਵੱਧ ਜਾਂਦੀ ਹੈ, ਵੱਧ ਕੇ ਦੂਸ਼ਣਬਾਜ਼ੀ ਕਰਦਾ ਕੋਈ ਇੱਕ ਦੂਜੇ ਤੋਂ ਜਾ ਕੇ, ਇਹਦੀ ਬਜਾਏ ਕਿ ਕਾਮਨ ਗੱਲਾਂ ਜਿਹੜੀਆਂ ਵੀ ਹੋਣੀਆਂ ਹੁੰਦੀਆਂ ਨੇ। ਇਸ ਕਰਕੇ ਉਹਦਾ ਜਿਹੜਾ ਪ੍ਰੋਪਰ ਤਰੀਕਾ ਹਮੇਸ਼ਾ ਹੀ ਇਹ ਰਿਹਾ ਹੁੰਦਾ। ਔਰ ਈਵਨ ਟਿਕਟਾਂ ਦੇਣ ਦੇ ਮਾਮਲੇ 'ਚ ਵੀ ਜਿਹੜੇ ਕਰੂਸ਼ਲ ਗੱਲਾਂ ਸੀ, ਜਿਹੜੀਆਂ ਝੁੰਦਾ ਕਮੇਟੀ ਦੀ ਰਿਪੋਰਟ 'ਚ ਸੀਗੀਆਂ, ਪਾਰਲੀਮਾਨੀ ਬੋਰਡ ਦਾ ਦੁਬਾਰਾ ਗਠਨ ਹੋਣਾ ਤਾਂ ਕਿ ਉੱਥੇ ਹੀ ਬਹੁਤ ਸਾਰੀਆਂ ਚੀਜ਼ਾਂ ਐਡਜਸਟ ਹੋ ਜਾਂਦੀਆਂ ਨੇ, ਕਿਹਨੂੰ ਟਿਕਟ ਮਿਲਣੀ ਹੈ ਕਿਹਨੂੰ ਨਹੀਂ ਮਿਲਣੀ। ਔਰ ਇਸੇ ਢੰਗ ਦੇ ਨਾਲ ਇੰਟਰਨਲ ਡੈਮੋਕ੍ਰੇਸੀ ਦੇ ਜਿਹੜੇ ਕੁਐਸਚਨ ਨੇ ਕਿ ਗੱਲ ਕਿਵੇਂ ਕਿਸ ਤਰੀਕੇ ਨਾਲ, ਹਾਲਾਂਕਿ ਸੁਖਬੀਰ ਬਾਦਲ ਦੇ ਸਮਰਥਕ ਇਹ ਕਹਿੰਦੇ ਵੀ ਨੇ ਕਿ ਜੀ ਤੇਰਾਂ ਦੇ ਤੇਰਾਂ ਹਲਕਿਆਂ ਦੇ ਵਰਕਰਾਂ ਨਾਲ ਗੱਲ ਕੀਤੀ ਹੈ ਪਹਿਲਾਂ ਪ੍ਰਧਾਨ ਜੀ ਨੇ ਇਕੱਲੇ ਇਕੱਲੇ ਨੂੰ ਬੁਲਾ ਕੇ ਸਾਰੇ ਹਲਿਆਂ ਬੰਦਿਆਂ ਨੂੰ ਵੀ ਕੌਣ ਕੀ ਹੈ ਕੌਣ ਕੀ ਹੈ। ਤੇ ਹੁਣ ਪਤਾ ਨਹੀਂ ਜੇ ਉਹਦੇ ਕੋਈ ਪਲੇਟਫਾਰਮ ਬਣ ਕੇ ਹੋਵੇ, ਇੱਕ ਹੈ ਕਿ ਪ੍ਰਧਾਨ ਜੀ ਇਕੱਲੇ ਗੱਲ ਕਰਦੇ ਨੇ, ਇੱਕ ਹੈ ਕਿ ਨਾਲ ਦੀ ਨਾਲ ਉਹਦੇ ਚ ਕੋਈ ਫੋਰਮ ਹੈ ਜਿਹੜੇ ਫੋਰਮ 'ਚ ਗੱਲ ਕੀਤੀ ਜਾਂਦੀ ਹੁੰਦੀ ਹੈ, ਔਰ ਉਹ ਆਟੋਮੈਟਿਕਲੀ ਇਹ ਸਵਾਲ ਲਗਾਤਾਰ ਬਣਨਗੇ ਬਣਨਗੇ ਹੋਰ ਤਰੀਕੇ ਦੇ। ਜਿਵੇਂ ਕਾਂਗਰਸ ਦਾ ਮਾਮਲਾ ਵੀ ਹੈ, ਹਾਈ ਕਮਾਂਡ ਨੇ ਸੁਖਪਾਲ ਖਹਿਰਾ ਨੂੰ ਭੇਜ ਦਿੱਤਾ ਸੰਗਰੂਰ ਦੇ ਵਿੱਚ, ਗੋਲਡੀ ਕਿਉਂ ਇਤਰਾਜ਼ ਕਰ ਰਿਹਾ? ਸੁਖਪਾਲ ਖਹਿਰਾ ਆਪ ਕਹਿ ਰਿਹਾ ਮੈਂ ਨਾ ਕਿਤੇ ਅਪਲਾਈ ਕੀਤਾ ਸੀ, ਨਾ ਮੈਂ ਕਿਤੇ ਮੰਗੀ ਸੀ, ਤੇ ਮੈਨੂੰ ਪਾਰਟੀ ਨੇ ਕਿਹਾ ਤੇ ਮੈਂ ਲੜਨ ਆ ਗਿਆ। ਗੋਲਡੀ ਕਹਿ ਰਿਹਾ ਸੀ ਪਹਿਲਾਂ ਮੈਨੂੰ ਆਹ ਨਹੀਂ ਆਹ ਨਹੀਂ ਆਹ ਨਹੀਂ, ਹੁਣ ਪਾਰਟੀ ਮਨਾਉਣ ਗਈ, ਉਹਨਾਂ ਦੇ ਘਰ ਗਏ ਪਾਰਟੀ ਪ੍ਰਧਾਨ ਤੇ ਖਹਿਰਾ ਸਾਰੇ ਗੱਲ ਕਰਕੇ ਕਿਹਾ ਤਰੀਕਾ। ਫਿਰ ਇਹ ਚੀਜ਼ਾਂ ਕਰਨੀਆਂ ਪੈਂਦੀਆਂ ਨੇ। ਜੇ ਪਾਰਟੀ ਪਲੇਟਫਾਰਮ ਪਹਿਲਾਂ ਹੀ ਕੋਈ ਹੋਰ ਗੱਲ ਕਹਿੰਦਾ, ਸਾਰਿਆਂ ਨੂੰ ਬੁਲਾ ਕੇ ਗੱਲ ਕਰਦਾ ਹੁੰਦਾ, ਤਾਂ ਸ਼ਾਇਦ ਆਫਟਰ ਅਨਾਉਂਸਮੈਂਟ ਉਹ ਗੱਲਾਂ ਤੋਂ ਬਚਾਅ ਹੋ ਜਾਂਦਾ ਹੈ, ਮਤਲਬ ਉਸ ਕੰਡਾ ਤੋਂ ਬਚਾਅ ਹੋ ਜਾਂਦਾ।
ਸਰ ਜਗਤਾਰ ਸਿੰਘ ਜੀ, ਵੈਸੇ ਤਾਂ ਆਮ ਤੌਰ ਤੇ ਹੁੰਦਾ ਕੀ ਹੈ ਕਿ ਕੋਈ ਵਿਰੋਧ ਪੈਦਾ ਹੁੰਦਾ ਤਾਂ ਪਾਰਟੀ ਦੇ ਸੀਨੀਅਰ ਬੰਦਿਆਂ ਦੀ ਇੱਕ ਕਮੇਟੀ ਬਣਾ ਦਿੱਤੀ ਜਾਂਦੀ ਹੈ।
ਜਿਵੇਂ ਢੀਂਡਸਾ ਨਾਲ ਨੇੜਲੇ ਚੰਦੂ ਮਾਜਰਾ ਸੀਗੇ, ਬੀਬੀ ਜਗੀਰ ਕੌਰ ਨਾਲ ਵੀ ਉਹ ਕਾਫੀ ਦੇਰ ਤੱਕ ਜਦੋਂ ਅਕਾਲੀ ਦਲ ਤੋਂ ਬਾਹਰ ਸੀ ਉਹ ਇਕੱਠੇ ਚੱਲਦੇ ਰਹੇ, ਰੱਖੜਾ ਲਾਏ ਜਾ ਸਕਦੇ ਸੀਗੇ। ਮਤਲਬ ਚਾਰ ਪੰਜ ਬੰਦੇ ਵੱਡੇ ਬੰਦਿਆਂ ਤੇ ਬਿਕਰਮ ਮਜੀਠੀਆ ਨੂੰ ਵੀ ਪਾਇਆ ਜਾ ਸਕਦਾ ਸੀ ਈਵਨ, ਤੇ ਇਹਨਾਂ ਬੰਦਿਆਂ ਨੂੰ ਨੈਗੋਸੀਏਸ਼ਨ ਤੇ ਜਾਂ ਵਿੱਚ ਪੈਣ ਲਈ ਲਾਉਂਦੇ। ਮੇਰਾ ਖਿਆਲ ਇਹ ਮਾਮਲਾ ਏਡਾ ਗੁੰਝਲਦਾਰ ਨਹੀਂ ਸੀ ਬਣਨਾ, ਇਹਦਾ ਹੱਲ ਨਿਕਲ ਆਉਣਾ ਸੀ। ਕਿਤੇ ਕੋਈ ਕਮੀ ਤਾਂ ਰਹਿੰਦੀ ਹੈ।
ਮੈਂ ਮੈਂ ਥੋੜਾ ਜਿਹਾ ਆਪਣੇ ਹਮੀਰ ਜੀ ਝੁੰਦਾ ਕਮੇਟੀ ਦੀ ਗੱਲ ਕਰਦੇ, ਇਹ ਝੁੰਦਾ ਕਮੇਟੀ ਦਾ ਜ਼ਿਕਰ ਹਮੀਰ ਜੀ ਬਹੁਤ ਕਰਦੇ, ਆਪਣੇ ਪ੍ਰੋਗਰਾਮ 'ਚ ਬਹੁਤ ਹੁੰਦਾ। ਹੁਣ ਸਮੱਸਿਆ ਇਹ ਹੈ ਕਿ ਇਹ ਅਕਾਲੀ ਦਲ ਦੇ ਲੀਡਰ ਤਾਂ ਕਰਦੇ ਹੀ ਨਹੀਂ ਇਹਦਾ ਜ਼ਿਕਰ ਕਮੇਟੀ ਦਾ, ਅਸੀਂ ਜ਼ਿਆਦਾ ਰੈਫਰ ਕਰਦੇ, ਇਹਨਾਂ ਨੇ ਤਾਂ ਡੰਪ ਕਰਤੀ। ਅਸੀਂ ਕਹਿੰਦੇ ਵੀ ਇਹ ਤੇ ਅਮਲ ਕਰੋ।
ਹੂੰ।
ਦੇਖੋ ਇਹ ਕੰਟਰਡਿਕਸ਼ਨ ਜੀ ਹੈਗੀ, ਕਮੇਟੀ ਬੜੀ ਗਰਾਸ ਰੂਟ ਤੇ ਸਾਰਿਆਂ ਨਾਲ ਸਲਾਹ ਕਰਕੇ ਕਿੰਨੀ ਮਿਹਨਤ ਕੀਤੀ ਗਈ, ਕਿੰਨੇ ਵਰਕਰਸ ਨੂੰ ਮਿਲ ਕੇ ਉਹ ਰਿਪੋਰਟ ਤਿਆਰ ਕੀਤੀ ਗਈ। ਉਹ ਪਾਰਟੀ ਦੇ ਨੂੰ ਜਮਹੂਰੀਅਤ ਵਾਲੇ ਪਾਸੇ ਤੋਰਨ ਦੀਆਂ ਉਹਦੇ ਚ ਰਿਕਮੈਂਡੇਸ਼ਨ ਸੀਗੀਆਂ, ਉਹ ਤਾਂ ਉਹਨਾਂ ਨੇ ਡੰਪ ਕਰਤੀ।
ਸੌ ਹਲਕਿਆਂ 'ਚ ਜੀ
ਇਹ ਤੋਂ ਫਿਰ ਮਾਈਂਡਸੈਟ ਪਤਾ ਲੱਗਦਾ ਕਿ ਉਹ ਪਾਰਟੀ ਕਿਵੇਂ ਚਲਾਉਣਾ ਚਾਹੁੰਦੇ। ਹੁਣ ਜੋ ਕੁਝ ਹੋਇਆ ਉਹ ਉਸੇ ਮਾਈਂਡਸੈਟ ਦੇ ਵਿੱਚ ਹੋਇਆ। ਹੁਣ ਪਲੇਟਫਾਰਮ ਦਾ ਕੋਰ ਕਮੇਟੀ ਹੁੰਦਾ ਨਾ, ਹੁਣ ਤਾਂ ਕੋਰ ਕਮੇਟੀ ਰਹਿ ਗਈ, ਅੱਗੇ ਵਰਕਿੰਗ ਕਮੇਟੀ ਹੁੰਦਾ ਸੀਗਾ। ਅੱਗੇ ਤਾਂ ਬਰਾਬਰ ਦੇ ਲੀਡਰ ਹੁੰਦੇ ਸੀ ਤੇ ਖੁੱਲ੍ਹ ਕੇ ਗੱਲਬਾਤ ਹੁੰਦੀ ਸੀ। ਜਦੋਂ ਬਰਾਬਰ ਦੇ ਲੀਡਰ ਹੀ ਨਹੀਂ ਰਹੇ, ਪਾਰਟੀ 'ਚ ਪਰਿਵਾਰਵਾਦ ਜਾਂ ਤੁਸੀਂ ਕਹਿ ਲਓ ਡਿਕਟੇਟਰਸ਼ਿਪ ਆ ਗਈ ਇੱਕ ਤਰੀਕੇ ਦੀ, ਤੇ ਫੈਸਲੇ ਤਾਂ ਉੱਪਰੋਂ ਅਨਾਉਂਸ ਹੁੰਦੇ ਆ। ਹੁਣ ਜਿਹੜਾ ਸੰਗਰੂਰ ਦਾ ਫੈਸਲਾ ਸੀਗਾ, ਇਹ ਮੈਨੂੰ ਤਾਂ ਪਤਾ ਨਹੀਂ ਵੀ ਕਿਹੜੀ ਇਹਨਾਂ ਦੇ ਕੋਰ ਕਮੇਟੀ 'ਚ ਕਦੇ ਡਿਸਕਸ ਵੀ ਹੋਵੇ, ਅਨਾਉਂਸਮੈਂਟ ਦੇਖੀ ਆਪਾਂ। ਹੁਣ ਤਾਂ ਇਹ ਸੀ ਨਾ ਵੀ ਅਨਾਉਂਸਮੈਂਟ ਕਰਤੀ ਜੀ ਆਹ ਫਲਾਨਾ ਬੰਦਾ ਕੈਂਡੀਡੇਟ।
ਬਾਹਰਲੇ
ਪਿਛਲੀ ਵੀਹ ਸੌ ਬਾਈ ਅਸੈਂਬਲੀ ਇਲੈਕਸ਼ਨ 'ਚ ਵੀ ਇਸ ਤਰ੍ਹਾਂ ਹੀ ਹੁੰਦਾ ਚਲਾ ਗਿਆ ਸੀਗਾ ਕਿ ਸੁਖਬੀਰ ਜੀ ਗਏ ਪਬਲਿਕ ਮੀਟਿੰਗ 'ਚ, ਉੱਥੇ ਅਨਾਉਂਸ ਕਰਤਾ ਵੀ ਆਹ ਸਾਡਾ ਕੈਂਡੀਡੇਟ ਹੈ। ਉਹ ਪਹਿਲਾਂ ਤਾਂ ਕਿਤੇ ਫੈਸਲਾ ਹੁੰਦਾ ਨਹੀਂ ਸੀ। ਉਹ ਪਾਰਟੀ ਦੀ ਫੰਕਸ਼ਨਿੰਗ ਚੇਂਜ ਹੋ ਚੁੱਕੀ ਹੈ,
ਹੂੰ।
ਗੜਬੜ ਸਾਰੀ ਉੱਥੇ ਹੈ, ਇਹ ਸਾਰਾ ਕੁਝ ਉੱਥੇ ਹੁੰਦਾ। ਤੇ ਤੀਜੀ ਗੱਲ ਇਹ, ਮੈਂ ਜਦੋਂ ਪਾਰਟੀ ਸਿਧਾਂਤਾਂ ਤੋਂ ਪਿੱਛੇ ਹਟ ਗਈ, ਇਹਦੇ ਵਾਸਤੇ ਇਕੱਲੇ ਕੀ ਬਾਦਲ ਪਰਿਵਾਰ ਹੀ ਜ਼ਿੰਮੇਦਾਰ ਹੈ? ਬਾਕੀ ਲੀਡਰ ਜ਼ਿੰਮੇਦਾਰ ਨਹੀਂ ਹੈ? ਬਾਕੀਆਂ ਨੂੰ ਵੀ ਆਪਣੀ ਜ਼ਿੰਮੇਵਾਰੀ ਓਨ ਕਰਨੀ ਚਾਹੀਦੀ ਵੀ ਇੱਕ ਬਰਾਬਰ ਦੇ ਕਸੂਰਵਾਰ ਹੈਗੇ। ਸੋ ਹੁਣ ਜੇ ਰੌਲਾ ਟਿਕਟਾਂ ਦੀ ਵੰਡ ਨੂੰ ਲੈ ਕੇ ਪੈਣਾ ਸਿਧਾਂਤਾਂ ਨੂੰ ਛੱਡ ਕੇ, ਤੇ ਫਿਰ ਤੁਸੀਂ ਦੇਖ ਲਓ ਵੀ ਪਾਰਟੀ ਖੜੀ ਕਿੱਥੇ ਹੈਗੀ ਹੈ। ਮੈਂ ਇਸ ਤੋਂ ਬਾਅਦ ਕੁਝ ਵੀ ਨਹੀਂ ਕਹਿਣਾ ਚਾਹੁੰਦਾ ਇਹਦੇ ਬਾਰੇ।
ਇਸ ਤੋਂ ਬਾਅਦ ਕਹੋਗੇ ਵੀ ਕੀ ਸਰ, ਕਾਫੀ ਕੁਝ ਕਹਿਤਾ।
ਇਹਦੇ ਚ ਸਰਦਾਰ ਜਗਤਾਰ ਸਿੰਘ ਜੀ, ਮੈਨੂੰ ਲੱਗਦਾ ਆਪਾਂ ਬਾਰ-ਬਾਰ ਕਿਉਂ ਕਹਿ ਰਹੇ ਹਾਂ ਝੁੰਦਾ ਕਮੇਟੀ ਬਾਰੇ ਨਾ, ਸਾਨੂੰ ਇਹ ਦੱਸਿਆ ਸੀ, ਪ੍ਰੈਸ ਬਿਆਨ ਆਇਆ ਸੀ ਕਿ ਕੋਰ ਕਮੇਟੀ ਨੇ ਉਹ ਐਕਸੈਪਟ ਕਰ ਲਈ ਹੈ,
ਹਾਂ,
ਹਾਂ,
ਉਹ ਮੁੜ ਕੇ ਮੁੜ ਕੇ ਨਾ ਹਮੀਰ, ਉਹ ਬਿਲਕੁਲ ਠੀਕ ਹੈ ਤੁਹਾਡੀ ਗੱਲ, ਉਹ ਮੁੜ ਕੇ ਇਹਨਾਂ ਨੇ ਡੰਪ ਕਰਤੀ।
ਇਹ ਤਾਂ ਕਹਿ ਰਹੇ ਹਾਂ।
ਮੈਂ ਤਾਂ ਕਹਿੰਦਾ ਕਿਤੇ ਰਿਪੋਰਟ ਰਿਲੀਜ਼ ਹੀ ਨਹੀਂ ਕੀਤੀ, ਮੈਂ ਤਾਂ ਇਹ ਗੱਲ ਕਹਿ ਰਿਹਾ।
ਹਰ ਗੱਲ ਸੁਣੋ, ਝੁੰਦਾ ਸਾਹਿਬ ਦਾ ਨਾਮ ਏਡਾ ਵੱਡਾ ਕਰਤਾ, ਕਮੇਟੀ ਤੋਂ ਵੱਡਾ ਕਰਕੇ ਉਹਨਾਂ ਨੂੰ ਸੰਗਰੂਰ ਸੀਟ ਦੇ ਦਿੱਤੀ, ਇਹ ਛੋਟੀ ਗੱਲ ਹੈ ਕਿਤੇ?
ਹਾਂ ਨਾ ਨਾ ਵੱਡੀ ਗੱਲ ਹੈਗੀ ਹੈ, ਲੇਕਿਨ ਉਹ ਭੁੱਲ ਗਏ। ਮੈਂ ਤਾਂ ਜ਼ਿਕਰ ਕਰ ਰਿਹਾ ਵੀ ਉਹ ਤਾਂ ਭੁੱਲ ਗਏ, ਅਸੀਂ ਜ਼ਿਕਰ ਕਰ ਦਿੰਦੇ ਹਾਂ। ਸਮੱਸਿਆ ਇਹ ਹੈ ਇੱਥੇ।
ਨਹੀਂ, ਭੁੱਲਣਾ ਬਣਦਾ ਹੈ ਸਰ, ਉਹ ਤਾਂ ਜਿਹੜੀ ਰਿਕਮੈਂਡੇਸ਼ਨ ਸੀ ਉਹ ਤਾਂ ਪਾਰਟੀ ਲੀਡਰਸ਼ਿਪ ਤੇ ਸਵਾਲ ਉਠਾਉਂਦੀਆਂ ਸੀਗੀਆਂ। ਉਹ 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 ਜਿਹੜੀਆਂ ਸਿਫਾਰਸ਼ਾਂ ਨੇ ਉਹਨਾਂ ਨੂੰ ਭੁੱਲਣ 'ਚ ਹੀ ਫਾਇਦਾ। ਆਪਾਂ ਹੁਣ ਛੱਡ ਦਈਏ ਜੀ ਗੱਲ ਜੇ ਜੇ ਕਹੋ ਤਾਂ।
ਨਹੀਂ, ਆਪਾਂ ਆਪਾਂ ਤਾਂ ਇੱਕ ਆਪਾਂ ਤਾਂ ਅੱਜ ਇੱਕ ਮੰਗ ਕਰਦੇ ਹਾਂ ਸਿੱਧੀ ਵੀ ਉਹ ਕਮੇਟੀ ਦੀ ਜਿਹੜੀ ਰਿਪੋਰਟ ਹੈ ਉਹ ਪਬਲਿਕ ਕੀਤੀ ਜਾਵੇ। ਜੇ ਅਕਾਲੀ ਦਲ ਨੇ ਜਮਹੂਰੀਅਤ ਵਾਲੇ ਪਾਸੇ ਵਧਣਾ ਹੈ ਤੇ ਫਿਰ ਇਹ ਉਸ ਉਹਨੂੰ ਕਵਰ ਅਪ ਕਿਉਂ ਕੀਤਾ ਗਿਆ?
ਸਭ ਤੋਂ
ਉਹ ਰਿਪੋਰਟ ਰਿਲੀਜ਼ ਕੀਤੀ ਜਾਵੇ, ਉਸ ਤੋਂ ਬਾਅਦ ਉਹ ਡਿਸਕਸ ਕੀਤੀ ਜਾਵੇ।
ਹੈਗੀ ਹੈ ਵੈਸੇ ਬਾਈ ਦੀ ਵੇ ਰਿਪੋਰਟ, ਦੇਖੀ ਤਾਂ ਹੈ ਨਹੀਂ ਕਿਸੇ ਨੇ।
ਇਹ ਮੈਂ ਤਾਂ ਦੇਖੀ ਨਹੀਂ। ਜੇ ਆਪਾਂ ਨਾਂ ਲੈਨੇ ਆ ਤਾਂ ਆਪਾਂ ਨਾਂ ਲੈ ਰਹੇ ਹਾਂ ਨਾ, ਜੇ ਆਪਾਂ ਨਾਂ ਲੈਨੇ ਆ ਤਾਂ ਮਤਲਬ ਰਿਪੋਰਟ ਹੈਗੀ ਸੀ ਕਿਤੇ। ਜੇ ਹੈਗੀ ਹੈ ਫਿਰ ਉਹ ਰਿਲੀਜ਼ ਕੀਤੀ ਜਾਵੇ, ਫਿਰ ਫਿਰ ਇਹ ਛੁਪਾ ਕੇ ਕਿਉਂ ਰੱਖੀ ਹੋਈ ਹੈ?